ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੀਡੀਓ ਵਿੱਚ ਐਮਨਾਬਾਦ ਵਾਲੀ ਇੱਕ ਹੋਰ ਸਾਖੀ ਦਾ ਬਿਆਨ ਕਰਾਂਗੇ, ਜਿਸ ਵਿੱਚ ਗੁਰੂ ਜੀ ਨੇ ਬੰਦੀ ਸਾਧੂਆਂ ਨੂੰ ਛੁਡਵਾਇਆ ਸੀ। ਐਮਨਾਬਾਦ ਵਿੱਚ ਇੱਕ ਹੋਰ ਸਾਖੀ ਹੋਈ ਸੀ। ਸੰਡਿਆਲੀ ਦਾ ਜੋ ਖਾਨ ਸੀ, ਪਠਾਨ, ਉਸ ਦਾ ਪੁੱਤਰ ਬਿਮਾਰ ਹੋ ਗਿਆ। ਤਦ ਉਸਨੇ ਇੱਕ ਦਿਨ ਮਲਕ ਭਾਗੋ ਨੂੰ ਆਖਿਆ, ਮਲਕ, ਮੇਰਾ ਜਵਾਨ ਪੁੱਤ ਵੱਲ ਨਹੀਂ ਹੁੰਦਾ, ਦਿਨੋਂ ਦਿਨ ਹੀ ਜ਼ਿਆਦਾ ਬਿਮਾਰ ਹੋਈ ਜਾਂਦਾ ਹੈ, ਦਵਾਈ ਵੀ ਕੋਈ ਕੰਮ ਨਹੀਂ ਕਰਦੀ। ਤਾਂ ਭਾਗੋ ਨੇ ਕਿਹਾ, ਫਕੀਰਾਂ ਦੀ ਦੁਆ ਹੀ ਦਵਾਈ ਦਾ ਕੰਮ ਕਰਦੀ ਹੈ। ਅਰਥਾਤ ਜੇ ਕੋਈ ਕਾਮਲ ਭਾਵ ਕਿ ਕਰਾਮਾਤੀ ਫਕੀਰ ਆ ਕੇ ਤੇਰੇ ਪੁੱਤਰ ਲਈ ਅਰਦਾਸ ਕਰੇ ਤਾਂ ਇਹ ਠੀਕ ਹੋ ਜਾਵੇਗਾ। ਖਾਨ ਨੇ ਕਿਹਾ, ਕੌਣ ਹੈ ਕਾਮਲ ਫਕੀਰ, ਮੈਂ ਕਿਵੇਂ ਪਛਾਣਾਂ? ਤਾਂ ਭਾਗੋ ਨੇ ਕਿਹਾ, ਜਿਤਨੇ ਵੀ ਹਨ ਫੜ ਮੰਗਾਓ ਤੇ ਆਖੋ ਕਿ ਮੇਰੇ ਪੁੱਤਰ ਨੂੰ ਠੀਕ ਕਰੋਗੇ ਤਾਂ ਹੀ ਛੱਡਾਂਗਾ। ਸੋ ਜਿਹੜਾ ਕਾਮਲ ਫਕੀਰ ਹੋਵੇਗਾ ਆਪੇ ਹੀ ਕਰਾਮਾਤ ਕਰ ਦਿਖਾਏਗਾ। ਗੁਰੂ ਜੀ ਵੀ ਆ ਗਏ, ਕਿਉਂਕਿ ਮਲਕ ਭਾਗੋ ਨੇ ਉਹਨਾਂ ਦਾ ਨਾਮ ਵੀ ਦੱਸਿਆ ਸੀ। ਸਾਰੇ ਫਕੀਰ ਬੈਠੇ ਸਨ। ਇੰਨੇ ਨੂੰ ਭਾਈ ਲਾਲੋ ਵੀ ਭੱਜਾ ਆਇਆ। ਜਗਤ ਦੇ ਬੰਦੀ ਛੋੜ ਨੂੰ ਬੰਦੀ ਵਿੱਚ ਵੇਖ ਕੇ ਰੋ ਪਿਆ। ਇਹ ਜਗਤ ਮੂਰਖਾਂ ਦਾ ਹੈ, ਜੋ ਆਪਣੇ ਸੁੱਖ ਦੇਣ ਵਾਲਿਆਂ ਉੱਚਿਆਂ ਮਨੁੱਖਾਂ ਨਾਲ ਵੈਰ ਕਰਦਾ ਹੈ ਤੇ ਦੁੱਖ ਦਿੰਦਾ ਹੈ। ਤਦ ਗੁਰੂ ਜੀ ਨੇ ਕਿਹਾ, ਲਾਲੋ, ਬੈਰਾਗ ਨਾ ਕਰ, ਦੇਖ ਰੰਗ ਕਰਤਾਰ ਦੇ, ਇਹ ਵੀ ਉਸ ਦਾ ਕੋਈ ਚੋਜ ਹੈ। ਹੁਣ ਨਵਾਬ ਆ ਗਿਆ ਤੇ ਉਸਨੇ ਕਿਹਾ, ਅੱਲਾ ਵਾਲਿਓ, ਮੇਰੇ ਪੁੱਤਰ ਨੂੰ ਵੱਲ ਕਰੋ, ਦੁਆਏ ਖੈਰ ਕਰੋ, ਉਸ ਦੇ ਰਾਜ਼ੀ ਹੋਣ ਲਈ ਅਰਦਾਸ ਕਰੋ। ਬਾਕੀ ਸਭ ਫਕੀਰ ਚੁੱਪ ਬੈਠੇ ਰਹੇ, ਪਰ ਗੁਰੂ ਜੀ ਬੋਲੇ, ਸੁਣ ਖਾਨਾ, ਕਦੇ ਕਿੱਕਰ ਨੂੰ ਅੰਗੂਰ ਲੱਗੇ ਹਨ? ਨਵਾਬ ਨੇ ਕਿਹਾ, ਨਹੀਂ। ਤਾਂ ਆਪ ਜੀ ਫੁਰਮਾਏ, ਜ਼ੋਰ ਨੂੰ ਖੈਰ ਦਾ ਫਲ ਕਿਉਂ ਲੱਗੇ? ਭਾਵ ਕਿ ਤੂੰ ਫਕੀਰਾਂ ਤੇ ਜ਼ੋਰ ਜ਼ੁਲਮ ਕਰਕੇ ਉਹਨਾਂ ਤੋਂ ਆਪਣੇ ਪੁੱਤ ਦੀ ਖੈਰ ਮੰਗਦਾ ਹੈ, ਤੂੰ ਉਹਨਾਂ ਦੇ ਦਿਲ ਦੁਖਾਏ ਨੇ, ਦੁਖੀ ਦਿਲਾਂ ਵਿੱਚੋਂ ਖੈਰ ਲਈ ਅਰਦਾਸ ਕਿਵੇਂ ਨਿਕਲੇਗੀ? ਤਾਂ ਨਵਾਬ ਇਹ ਸੁਣ ਕੇ ਸੋਚਣ ਲੱਗਾ ਕਿ ਇਹ ਦਰਵੇਸ਼ ਜੀ ਸੱਚ ਆਖਦੇ ਹਨ। ਕਹਿਣ ਲੱਗਾ, ਫਿਰ ਤੁਸੀਂ ਹੀ ਕਰੋ ਮਿਹਰ ਤੇ ਦੁਆ ਕਰੋ। ਗੁਰੂ ਜੀ ਨੇ ਕਿਹਾ, ਖਾਨ, ਹੋਣ ਦੇ ਜੋ ਵੀ ਹੁੰਦਾ ਹੈ, ਅੱਲਾ ਨੂੰ ਜੋ ਮਨਜ਼ੂਰ ਹੈ, ਠੀਕ ਹੈ। ਤਾਂ ਖਾਨ ਨੇ ਨੀਵਾਂ ਹੋ ਕੇ ਮਾਫ਼ੀ ਮੰਗੀ ਤੇ ਕਿਹਾ, ਅੱਲਾ ਵਾਲਿਓ, ਮਾਫ਼ ਕਰੋ ਤੇ ਮੇਰੇ ਪੁੱਤ ਨੂੰ ਚੰਗਾ ਕਰ ਦਿਓ। ਗੁਰੂ ਨਾਨਕ ਦੇਵ ਜੀ ਕਰਾਮਾਤਾਂ ਦੇ ਮਾਲਕ ਸਨ, ਪਰ ਕਰਦੇ ਨਹੀਂ ਸਨ ਹੁੰਦੇ। ਪਰ ਬੇਕਸੂਰ ਫਕੀਰਾਂ ਨੂੰ ਛੁਡਾਉਣ ਲਈ ਉਹਨਾਂ ਨੇ ਕਰਾਮਾਤ ਦਿਖਾਉਣੀ ਜ਼ਰੂਰੀ ਸਮਝੀ ਤੇ ਨੈਣ ਮੀਟ ਲਏ। ਜਦੋਂ ਖੋਲ੍ਹੇ ਤਾਂ ਬੋਲੇ, ਤੇਰੇ ਪੁੱਤਰ ਦੀ ਖੈਰ ਫਕੀਰਾਂ ਦੇ ਜੂਠੇ ਟੁੱਕਰਾਂ ਵਿੱਚ ਹੈ। ਖਾਨ ਨੇ ਕਿਹਾ, ਕਿਵੇਂ? ਕਰੋ ਵੱਲ, ਕਰ ਦਿਓ।
ਤਦ ਗੁਰੂ ਜੀ ਨੇ ਲਾਲੋ ਨੂੰ ਕਿਹਾ, "ਲਾਲੋ, ਜਾ ਆਪਣੇ ਘਰੋਂ ਆਪਣਾ ਜੂਠਾ ਟੁੱਕਰ ਲੈ ਆ।" ਲਾਲੋ ਟੁੱਕਰ ਲੈ ਆਇਆ ਤਾਂ ਉਹ ਟੁੱਕਰ ਖਾਨਜ਼ਾਦੇ ਨੂੰ ਦਿੱਤਾ ਗਿਆ। ਜਦੋਂ ਖਾਨਜ਼ਾਦੇ ਨੇ ਉਹ ਟੁੱਕਰ ਖਾਧਾ ਤਾਂ ਉਹ ਰਾਜ਼ੀ ਹੋ ਗਿਆ। ਤਦ ਨਵਾਬ ਹੱਕਾ ਬੱਕਾ ਰਹਿ ਗਿਆ, ਇਹ ਫ਼ਕੀਰ ਕਿੱਡਾ ਬਲ ਵਾਲਾ ਹੈ। ਕੋਲ ਖਲੋਤਾ ਭਾਗੋ ਵੀ ਡਰ ਗਿਆ ਤੇ ਸਾਰੇ ਫ਼ਕੀਰ ਹੈਰਾਨ ਹੋ ਗਏ। ਅਗਲੇ ਦਿਨ ਮਲਕ ਭਾਗੋ ਆ ਪੈਰੀਂ ਪਿਆ, "ਮੈਨੂੰ ਬਖ਼ਸ਼ ਦਿਓ।" ਗੁਰੂ ਜੀ ਬੋਲੇ, "ਤੂੰ ਆਪਣੀ ਪਰਜਾ ਤੇ ਜ਼ੁਲਮ ਕੀਤੇ ਹਨ। ਤੂੰ ਮਿਹਨਤ ਦੀ ਰੋਟੀ ਕਮਾ, ਉਸੇ ਵਿੱਚ ਸੁੱਖ ਹੈ ਤੇ ਸਾਈਂ ਦੇ ਰਸਤੇ ਚੱਲ। ਲੋਕਾਂ ਦੇ ਕਮਾਏ ਹੋਏ ਨੂੰ ਜ਼ੋਰ ਨਾਲ ਨਾ ਖੋਹ, ਫ਼ਰੇਬ ਨਾ ਕਰ, ਆਪਣੇ ਆਪ ਤੇ ਤਰਸ ਕਰ ਤੇ ਧਰਮ ਦੇ ਰਸਤੇ ਚੱਲ।" ਭਾਗੋ ਕਹਿਣ ਲੱਗਾ, "ਪਾਤਸ਼ਾਹ, ਹੁਣ ਤਾਂ ਮਨ ਨੇ ਤਰੰਗ ਖਾਧਾ ਹੈ, ਜੋ ਆਖੇ ਸੋ ਮਿੱਠਾ, ਪਰ ਮੈਨੂੰ ਦੱਸੋ ਕਿ ਇਸ ਸਰੀਰ ਨੂੰ ਕਿਵੇਂ ਆਲਸ ਤੋਂ ਮੁਕਤ ਕਰਾਂ?" ਤਾਂ ਗੁਰੂ ਜੀ ਕਹਿਣ ਲੱਗੇ, "ਤੂੰ ਮਿਹਨਤ ਮਜ਼ਦੂਰੀ ਕਰ, ਸਾਈਂ ਨੂੰ ਹਿਰਦੇ ਵਿੱਚ ਰੱਖ ਕੇ ਬੰਦਗੀ ਕਰ।" ਗੁਰੂ ਜੀ ਨੇ ਕਿਹਾ ਕਿ ਕਿਰਤੀਆਂ ਦੀ ਘਾਲਣਾ ਨੂੰ ਜ਼ੋਰ ਨਾਲ ਨਾ ਹੜੱਪ, ਉਹਨਾਂ ਨਾਲ ਨਿਆਂ ਕਰ, ਇਹੋ ਹੀ ਹੱਕ ਸੱਚ ਦੀ ਕਮਾਈ ਹੈ। ਤਾਂ ਮਲਕ ਭਾਗੋ ਗੁਰੂ ਜੀ ਦੇ ਪੈਰੀਂ ਪੈ ਗਿਆ ਤੇ ਗੁਰੂ ਕਾ ਸਿੱਖ ਬਣ ਗਿਆ। ਸਭ ਦੌਲਤ ਉਸ ਨੇ ਵੰਡ ਦਿੱਤੀ ਤੇ ਨੇਕ ਬੰਦਾ ਬਣ ਗਿਆ। ਨਾਮ ਜਪਦਾ, ਨਿਆਂ ਕਰਦਾ ਅਤੇ ਹੱਕ ਦੀ ਰੋਟੀ ਕਮਾਉਣ ਲੱਗ ਪਿਆ। ਸੋ ਇਹ ਸੀ ਐਮਨਾਬਾਦ ਵਾਲੀ ਸਾਖੀ, ਜਿਸ ਵਿੱਚ ਗੁਰੂ ਜੀ ਨੇ ਖਾਨ ਦੇ ਪੁੱਤਰ ਨੂੰ ਕਰਾਮਾਤ ਦਿਖਾ ਕੇ ਠੀਕ ਕਰ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਤਰ੍ਹਾਂ ਦੀਆਂ ਹੋਰ ਸਾਖੀਆਂ ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰੋ ਜੀ।